ਚਾਈਨਾ ਇਸ ਵੇਲੇ ਦੁਨੀਆ ਦੇ ਉੱਤੇ ਜਿੰਨੀਆਂ ਵੀ ਖੋਜਾਂ ਕਰ ਰਿਹਾ ਨਾ, ਬਾ ਕਮਾਲ ਆ। ਹੁਣੇ ਹੀ ਲੇਟੈਸਟ ਉਹਨਾਂ ਨੇ ਆਪਣਾ ਇੱਕ ਹਵਾਈ ਜਹਾਜ਼ ਜਿਹੜਾ 6 ਜਨਰੇਸ਼ਨ, ਉਹ ਵੀ ਲਾਂਚ ਕੀਤਾ ਆ। ਉਹਦੇ ਤੋਂ ਇਲਾਵਾ ਉਹ ਜਿਹੜਾ ਪੂਰਾ ਵਾਟਰ ਆ, ਜਿਹਨੂੰ ਉਹ ਇਸ ਵੇਲੇ ਤਿੱਬਤ ਤੇ ਕਬਜ਼ਾ ਹੋਣ ਦੇ ਨਾਲ ਹੋਲਡ ਕਰ ਰਿਹਾ, ਇਹ ਬ੍ਰਹਮਪੁੱਤਰਾ ਨੂੰ ਜਿਹੜਾ ਇੱਕ ਲਿੰਕ ਲੈ ਕੇ ਜਾਂਦਾ ਤੇ ਇੱਕ ਇੰਡਸ ਰਿਵਰ, ਜਿਹਦਾ ਪਾਣੀ ਸਾਡੇ ਪੰਜਾਬ ਦੇ ਵਿੱਚ ਵੀ ਆਉਂਦਾ ਆ, ਇਹਨੂੰ ਵੀ ਇਸ ਵੇਲੇ ਇਹ ਚਾਈਨਾ ਹੀ ਹੋਲਡ ਕਰ ਰਿਹਾ ਆ। ਚਾਈਨਾ ਇਸ ਪਾਣੀ ਨੂੰ, ਜਿਹੜਾ ਕਿ ਇਸ ਵੇਲੇ ਮੁੱਖ ਸਰੋਤ ਹੈਗਾ ਪੀਣ ਵਾਲੇ ਪਾਣੀ ਦਾ, ਉਹਨੂੰ ਹਥਿਆਰ ਦੀ ਤਰ੍ਹਾਂ ਵਰਤ ਸਕਦਾ ਹੈ ਤੇ ਵਰਤ ਵੀ ਰਿਹਾ ਆ ਤੇ ਇਹਨੂੰ ਵਰਤਣ ਦੇ ਪੂਰੇ ਪਲਾਨ ਵੀ ਬਣਾ ਰਿਹਾ ਆਉਣ ਵਾਲੇ ਸਮੇਂ ਦੇ ਵਿੱਚ। ਇਸ ਪਾਣੀ ਦੇ ਉੱਤੇ ਕੰਟਰੋਲ ਕਰਕੇ ਚਾਈਨਾ ਇੰਡੀਆ ਦੇ ਖਿਲਾਫ ਇਸ ਪਾਣੀ ਨੂੰ ਕਿਸ ਤਰ੍ਹਾਂ ਵਰਤ ਸਕਦਾ ਹੈ, ਉਹਦੇ ਤੋਂ ਪਹਿਲਾਂ ਇੱਕ ਥੋੜ੍ਹੀ ਜਿਹੀ ਝਾਤ ਹੋਰ ਮਾਰ ਲੈਂਦੇ ਹਾਂ। ਚਾਈਨਾ ਦੇ ਜਿਹੜੇ ਇਹ ਦੋ ਮੁੱਖ ਸਰੋਤ ਹੈਗੇ, ਇੰਡਸ ਤੇ ਬ੍ਰਹਮਪੁੱਤਰਾ, ਜਿਹੜਾ ਤਿੱਬਤ ਦੇ ਉੱਤੇ ਇਸ ਵੇਲੇ ਉਹਦਾ ਕਬਜ਼ਾ ਹੋਣ ਨਾਲ ਉਹਦੇ ਹੱਥ ਆ ਗਏ ਆ। ਇਹਦੇ ਵਿੱਚੋਂ ਲਗਭਗ 110 ਨਦੀਆਂ ਤੇ ਇਹ ਝੀਲਾਂ ਨਿਕਲਦੀਆਂ ਆ। ਤੇ ਇਹ ਜਿਹੜੇ ਚਾਈਨਾ ਦੇ ਸਰੋਤ ਆ ਪਾਣੀ ਵਾਲੇ, ਇਹਨਾਂ ਦੇ ਉੱਤੇ ਲਗਭਗ 18 ਜਿਹੜੇ ਕੰਟਰੀਆਂ ਆ, ਉਹ ਨਿਰਭਰ ਕਰਦੀਆਂ ਆ। ਤੁਸੀਂ ਆਹ ਦੇਖ ਸਕਦੇ ਆ, ਇੰਡੀਆ ਦੇ ਵਿੱਚ ਵੀ ਜਿਹੜੀਆਂ ਇਹ ਇੰਡੀਆ ਤੋਂ ਬੰਗਲਾਦੇਸ਼ ਜਿਹੜਾ ਪਾਣੀ ਜਾਂਦਾ, ਬ੍ਰਹਮਪੁੱਤਰਾ ਵਾਲਾ ਮਿਆਂਮਾਰ ਜਾਂਦਾ, ਤੇ ਚਾਈਨਾ ਤੋਂ ਬਾਕੀ ਵੀ ਜਿਹੜੇ ਪਾਣੀ ਹੁੰਦੇ ਆ, ਇਹ ਵੀਅਤਨਾਮ, ਲਾਓਸ, ਥਾਈਲੈਂਡ, ਕੰਬੋਡੀਆ, ਇਸ ਤਰ੍ਹਾਂ ਇਹ ਬਹੁਤ ਸਾਰੀਆਂ ਜਿਹੜੀਆਂ ਇਹ ਕੰਟਰੀਆਂ ਹੈਗੀਆਂ ਛੋਟੇ ਮੋਟੀਆਂ, ਇਹ ਚਾਈਨਾ ਦੇ ਉੱਤੇ ਨਿਰਭਰ ਕਰਦੀਆਂ ਪਾਣੀ ਦੇ ਮਾਮਲੇ ਦੇ ਵਿੱਚ। ਚਾਈਨਾ ਨੇ 137 ਬਿਲੀਅਨ ਡਾਲਰ ਦਾ ਜਿਹੜਾ ਇਹ ਸੀਗਾ ਪੈਕੇਜ, ਇਹ ਡੈਮ, ਦੁਨੀਆ ਦਾ ਸਭ ਤੋਂ ਵੱਡਾ ਡੈਮ ਇਹ ਬਣਾਉਣ ਦੇ ਲਈ ਉਹਨਾਂ ਨੇ ਜਾਰੀ ਕਰ ਦਿੱਤਾ ਹੈ। ਤੁਹਾਨੂੰ ਮੈਂ ਦੱਸਦਾ, ਇਹ ਤੋਂ ਪਹਿਲਾਂ ਵੀ ਜਿਹੜਾ ਡੈਮ ਹੈਗਾ ਆ, ਥ੍ਰੀ ਗੋਰਜਸ ਡੈਮ ਚਾਈਨਾ ਦੇ ਵਿੱਚ ਜਿਹੜਾ ਹੈਗਾ, ਉਹ ਵੀ ਸਭ ਤੋਂ ਵੱਡਾ ਡੈਮ ਹੈ। ਇਸ ਵੇਲੇ ਦੁਨੀਆ ਦਾ ਸਭ ਤੋਂ ਵੱਡਾ ਡੈਮ ਆ, ਜਿਹੜਾ ਕਿ ਲਗਭਗ 22,000 ਗੀਗਾਵਾਟ ਦਾ ਹੈਗਾ। ਤੇ ਜਿਹੜਾ ਹੁਣ ਇਹ ਡੈਮ ਬਣਾਉਣ ਜਾ ਰਿਹਾ, ਇਹ ਤੋਂ ਡਬਲ ਪਾਵਰ ਦਾ ਬਣਾਊਗਾ। ਤੁਹਾਨੂੰ ਮੈਂ ਦੱਸਦਾ, ਜਿਹੜਾ ਇਹ ਡੈਮ ਸੀਗਾ ਇਹਨਾਂ ਨੇ ਹੁਣ ਵੀ ਜਿਹੜਾ ਉੱਥੇ ਬਣਾਇਆ ਹੋਇਆ, ਇਹਦੇ ਬਣਨ ਦੇ ਨਾਲ ਧਰਤੀ ਦੀ ਜਿਹੜੀ ਗਤੀ ਸੀ, ਧਰਤੀ ਜਿਹੜੀ ਘੁੰਮਦੀ ਸੀਗੀ, ਉਹ 0.06 ਮਿਲੀ ਸੈਕਿੰਡ ਇੰਨੀ ਸਲੋ ਹੋ ਗਈ ਸੀ। ਇਹ ਐਡਾ ਵੱਡਾ ਡੈਮ ਆ, ਤੁਸੀਂ ਆਪੇ ਅੰਦਾਜ਼ਾ ਲਾ ਲਓ। ਇਹਦੇ ਨਾਲ ਜਿਹੜਾ ਦਿਨ ਦੀ ਲੰਬਾਈ ਸੀਗੀ, ਉਹ ਵੀ 0.06 ਵੱਧ ਗਈ ਸੀ। ਤੇ ਹੁਣ ਲਗਭਗ ਇਹ ਤੋਂ ਡਬਲ ਗੁਣਾ, ਯਾਨੀ ਕਿ 60 ਗੀਗਾਵਾਟ ਦਾ ਯਾਨੀ ਕਿ ਜਿਹੜਾ ਇਹ ਬਣਾਉਣ ਜਾ ਰਿਹਾ, ਜਿਹੜਾ ਪ੍ਰੋਜੈਕਟ ਇਹਨਾਂ ਨੇ ਹੁਣ ਇਸ ਵੇਲੇ ਪਾਸ ਕਰ ਦਿੱਤਾ 2-3 ਦਿਨ ਪਹਿਲਾਂ, ਤੇ ਉਹਦਾ ਸ਼ੁਰੂ ਕਰ ਦਿੱਤਾ ਜਾਊਗਾ ਥੋੜ੍ਹੇ ਸਮੇਂ ਦੇ ਵਿੱਚ। ਇਹ ਕਿੱਥੇ ਬਣਾਉਣ ਜਾ ਰਿਹਾ? ਇਹ ਜਿਹੜਾ ਬ੍ਰਹਮਪੁੱਤਰਾ ਦਾ ਆ ਰਿਹਾ ਹੈ ਉੱਤੋਂ, ਇਹ ਤਿੱਬਤ ਦੇ ਵਿੱਚੋਂ ਸਾਰਾ, ਇਹਦੇ ਤੇ ਪਹਿਲਾਂ ਹੀ ਇਹਨਾਂ ਨੇ ਤਿੰਨ ਡੈਮ ਬਣਾਏ ਹੋਏ ਆ ਆਲਰੇਡੀ, ਚਾਈਨਾ ਨੇ ਪਹਿਲਾਂ ਹੀ ਬਣਾਏ ਹੋਏ ਆ, ਪਰ ਇਹ ਬਹੁਤ ਹੀ ਹੁਣ ਇੱਕ ਮੁੱਖ ਪੁਆਇੰਟ ਆ ਜਿਹੜਾ ਅਰੁਣਾਚਲ ਦੇ ਵਿੱਚ ਇਹ ਵੜਨ ਲੱਗਾ ਆ ਪਾਣੀ ਜਦੋਂ ਇੰਡੀਆ ਦੇ ਵਿੱਚ ਆਉਂਦਾ ਆ, ਤੇ ਇਹ ਇੱਕ ਯੂ ਟਰਨ ਦੇ ਉੱਤੇ ਜਿਹੜਾ ਹੈ 60 ਗੀਗਾਵਾਟ ਦਾ ਜਿਹੜਾ ਹੈ ਇਹ ਡੈਮ ਬਣਾਉਣ ਜਾ ਰਿਹਾ, ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਡੈਮ ਹੋਊਗਾ। ਇਹ ਤੁਸੀਂ ਆਪ ਹਿਸਾਬ ਲਾ ਲਓ ਕਿ ਇੱਕ ਪਾਣੀ ਦਾ ਪਰਨਾਲਾ ਆ ਜਾਂ ਮੋਘਾ ਆ, ਉਹਦਾ ਯਾਨੀ ਕਿ ਕੰਟਰੋਲ ਚਾਈਨਾ ਦੇ ਕੋਲ ਆ। ਜਿੱਦਣ ਉਹ ਮੋਘਾ ਜਾਂ ਪਾਣੀ ਖੋਲ੍ਹ ਦਊਗੇ, ਤੁਸੀਂ ਆਪ ਹਿਸਾਬ ਲਾ ਲਓ, ਇੱਥੇ ਅਰੁਣਾਚਲ ਤੋਂ ਲੈ ਕੇ ਇਹ ਜਿੱਥੇ ਤੱਕ ਵੀ ਇਹ ਜਾਂਦੇ ਆ, ਇਹਨਾਂ ਦਾ ਪਾਣੀ ਬੰਗਲਾਦੇਸ਼ ਤੱਕ ਜਾਂਦਾ, ਉੱਥੇ ਤੱਕ ਕਿੰਨੀ ਤਬਾਹੀ ਕਰ ਸਕਦਾ। ਸੋ ਇਸ ਹਿਸਾਬ ਨਾਲ ਇਹ ਕੰਟਰੋਲ ਕਰਨ ਦੀ ਜਿਹੜੀ ਹੈਗੀ ਆ ਕੋਸ਼ਿਸ਼ ਕਰ ਰਿਹਾ। ਵੈਸੇ ਮੈਂ ਤੁਹਾਨੂੰ ਦੱਸਦਾ, ਚਾਈਨਾ ਦੇ ਵਿੱਚ ਇਸ ਵੇਲੇ ਲਗਭਗ 84,000 ਦੇ ਕਰੀਬ ਜਿਹੜੇ ਡੈਮ ਆ, ਇੰਨੇ ਡੈਮ ਇਹਨਾਂ ਨੇ ਬਣਾਏ ਹੋਏ ਆ ਤੇ ਇਹ ਡੈਮਾਂ ਦੇ ਥਰੂ ਹੀ ਸਾਰਾ ਕੰਟਰੋਲ ਇਸ ਵੇਲੇ ਕਰ ਰਹੇ ਆ।
ਤੁਹਾਨੂੰ ਮੈਂ ਦੱਸਦਾ, ਜਿਹੜੇ ਇੰਡਸ ਵਾਲਾ ਜਿਹੜੀ ਰਿਵਰ ਹੈਗੀ ਆ, ਜਿਹੜੀ ਆਪਣੇ ਪੰਜਾਬ ਦੇ ਵਿੱਚ ਜਿਹਦਾ ਸਾਰਾ ਪਾਣੀ ਆਉਂਦਾ, ਉਹਦਾ ਕੰਟਰੋਲ ਵੀ ਇਸ ਵੇਲੇ ਚਾਈਨਾ ਦੇ ਹੀ ਕੋਲ ਹੈਗਾ। ਚਾਈਨਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਪਾਣੀ ਹੈ, ਇਹਨੂੰ ਇੱਕ ਹਥਿਆਰ ਦੇ ਤਰ੍ਹਾਂ ਵੀ ਵਰਤ ਸਕਦਾ ਆ, ਇਹਨੂੰ ਰੋਕ ਸਕਦਾ ਆ, ਜਾਣੀ ਕਿ ਵਾਧੂ ਵੀ ਛੱਡ ਸਕਦਾ ਤੇ ਇਹਨੂੰ ਰੋਕ ਵੀ ਸਕਦਾ ਆ। ਤੇ ਕਿੰਨੇ ਲੋਕ ਜਿਹੜੇ ਹੈਗੇ ਆ ਇੰਡੀਆ ਦੇ, ਇਹ ਬ੍ਰਹਮਪੁੱਤਰ ਵਾਲੀ ਜਿਹੜੀ ਨਦੀ ਆ ਜਾਂ ਜਿਹੜਾ ਪਾਣੀ ਆਉਂਦਾ, ਉਹਦੇ ਤੇ ਨਿਰਭਰ ਕਰਦੇ ਆ ਤੇ ਉਹਨਾਂ ਦੀ ਜੀਵਿਕਾ ਉਹਨਾਂ ਦੇ ਸਿਰ ਤੇ ਚੱਲਦੀ ਆ। ਹਜ਼ਾਰਾਂ ਲੱਖਾਂ ਲੋਕ ਖੇਤੀਬਾੜੀ ਕਰਦੇ ਆ, ਕੋਈ ਮੱਛੀਆਂ ਫੜਦਾ ਆ। ਸੋ ਬਹੁਤ ਸਾਰੇ ਲੋਕ ਇਹ ਜਿਹੜੇ ਇੱਥੋਂ ਪਾਣੀ ਆਉਂਦਾ ਆ, ਉਹਦੇ ਤੇ ਡਿਪੈਂਡ ਆ। ਇੱਕ ਤਾਂ ਜੇਕਰ ਇਹ ਇੱਥੇ ਡੈਮ ਬਣਾਉਂਦੇ ਆ, ਡੈਮ ਬਣਾ ਕੇ ਬਹੁਤ ਸਾਰਾ ਪਾਣੀ ਇਹ ਹੋਲਡ ਕਰਦੇ ਆ ਤੇ ਉਹ ਪਾਣੀ ਨੂੰ ਆਪਣੇ ਜਿਹੜੇ ਹੋਰ ਰਾਜ ਹੈਗੇ ਆ ਜਿਹੜੇ ਇਹਨਾਂ ਦੇ ਚਾਈਨਾ ਦੇ, ਉੱਥੇ ਉਹਨਾਂ ਨੂੰ ਭੇਜਦੇ ਆ ਸਿੰਚਾਈ ਲਈ, ਕਿਉਂਕਿ ਉੱਥੇ ਥੋੜ੍ਹੀ ਇਹਨਾਂ ਨੂੰ ਕਿੱਲਤ ਆ ਤੇ ਉੱਥੋਂ ਵੀ ਇਹ ਨਹਿਰਾਂ ਕੱਢ ਕੇ ਉਹਨੂੰ ਪਾਣੀ ਭੇਜ ਸਕਦੇ ਆ। ਸੋ ਜਿਹੜਾ ਇਹ ਪਾਣੀ ਉੱਧਰ ਭੇਜੂਗੇ, ਉਹਦੇ ਨਾਲ ਹੋਊਗਾ ਕਿ ਪਾਣੀ ਜਿਹੜਾ ਇੱਥੇ ਅਰੁਣਾਚਲ ਤੋਂ ਇਲਾਵਾ ਇਹ ਸਾਰੀਆਂ ਸਟੇਟਾਂ ਦੇ ਵਿੱਚ ਪਾਣੀ ਜਾਂਦਾ, ਅਸਾਮ ਤੱਕ ਜਾਂਦਾ ਬ੍ਰਹਮਪੁੱਤਰਾ ਦਾ, ਤੇ ਉੱਧਰ ਇਹ ਪਾਣੀ ਬੰਗਲਾਦੇਸ਼ ਨੂੰ ਵੀ ਜਾਂਦਾ। ਉਹਦੇ ਨਾਲ ਕੀ ਹੋਊਗਾ? ਇਹ ਜਿੰਨੇ ਵੀ ਲੋਕ ਇਹਦੇ ਤੇ ਨਿਰਭਰ ਆ, ਉੱਥੇ ਸੋਕਾ ਪੈ ਸਕਦਾ। ਦੂਸਰਾ ਜਿਹੜਾ ਇੱਥੇ ਜਿਹੜਾ ਥ੍ਰੈਟ ਆ, ਇੱਕ ਤਰ੍ਹਾਂ ਨਾਲ ਕੰਸਰਨ ਆ ਇੰਡੀਆ ਦੇ ਲਈ, ਇਹ ਇੱਥੇ ਪਾਣੀ ਨੂੰ ਜਮ੍ਹਾਂ ਕਰਕੇ ਇੱਕਦਮ ਜ਼ਿਆਦਾ ਵੀ ਛੱਡ ਸਕਦੇ ਆ, ਹਥਿਆਰ ਦੀ ਤਰ੍ਹਾਂ ਵਰਤ ਸਕਦੇ ਆ, ਜਿਹਦੇ ਨਾਲ ਬਹੁਤ ਸਾਰੇ ਲੋਕ, ਏਰੀਆ ਰੁੜ੍ਹ ਸਕਦਾ ਆ, ਲੋਕਾਂ ਦਾ ਬਹੁਤ ਸਾਰਾ ਨੁਕਸਾਨ ਹੋ ਸਕਦਾ ਹੈ। ਇੱਥੋਂ ਤੱਕ ਕਿ ਜਿਹੜੇ BJP ਦੇ MLA ਹੈਗੇ ਆ ਅਰੁਣਾਚਲ ਪ੍ਰਦੇਸ਼ ਦੇ, ਇਹ ਨਾਮ ਇਹਨਾਂ ਦਾ ਹੈਗਾ ਨਿਨੋਂਗ ਇਰਿੰਗ ਵਰਗੇ, ਇਹਨਾਂ ਨੇ ਵੀ ਆਵਾਜ਼ ਚੱਕ ਕੇ ਕਿਹਾ ਹੈ ਕਿ ਇਹ ਅਰੁਣਾਚਲ ਪ੍ਰਦੇਸ਼ ਦੇ ਵਿੱਚ ਇਹ ਹੜ੍ਹ ਆ ਸਕਦੇ ਆ, ਜੇ ਇਹ ਡੈਮ ਬਣ ਗਿਆ ਤਾਂ ਇਹ ਸਾਰਾ ਕੰਟਰੋਲ ਚਾਈਨਾ ਦੇ ਹੱਥ ਆ ਜਾਊਗਾ ਤੇ ਇਹਦੇ ਬਾਰੇ ਜ਼ਰੂਰ ਇੰਡੀਆ ਨੂੰ ਜਿਹੜਾ ਹੈਗਾ ਆ ਸਖਤ ਤੋਂ ਸਖਤ ਸਟੈਂਡ ਲੈਣਾ ਚਾਹੀਦਾ ਆ। ਬਾਕੀ ਪੰਜਾਬ ਦੇ ਪਾਣੀਆਂ ਦੀ ਵੀ ਗੱਲ ਕਰ ਲੈਂਦੇ। ਜਿਹੜਾ ਪੰਜਾਬ 'ਚ ਵੀ ਪਾਣੀ ਆਉਂਦਾ ਆ ਸਾਰਾ ਹੀ, ਉਹ ਇੰਡਸ ਤੋਂ ਆਉਂਦਾ ਆ, ਜਿਹੜਾ ਇਸ ਵੇਲੇ ਚਾਈਨਾ ਦੇ ਕੋਲ ਆ, ਜਿਹੜਾ ਕਿ ਤਿੱਬਤ ਉਹਨਾਂ ਦੇ ਕੋਲ ਜਾਣ ਨਾ। ਇਹ ਇੱਥੇ ਇੰਡਸ ਦੇ ਵਿੱਚ ਛੋਟ ਛੋਟੀਆਂ ਧਾਰਾਵਾਂ ਬਣਦੀਆਂ, ਮਾਨਸਰੋਵਰ ਜਿਹੜਾ ਹੈਗਾ, ਕੈਲਾਸ਼ ਮਾਨਸਰੋਵਰ, ਉਹ ਵੀ ਇੱਥੇ ਹੀ ਆ। ਉਹਦੇ ਤੋਂ ਹੀ ਇਹ ਸਾਰੀਆਂ ਛੋਟ ਛੋਟੀਆਂ ਧਾਰਾਵਾਂ ਬਣ ਕੇ ਇਹ ਇੰਡਸ ਤੋਂ ਇਹ ਸਾਰਾ ਪਾਣੀ ਜਾਂਦਾ, ਜਿਹੜਾ ਪਾਕਿਸਤਾਨ ਨੂੰ ਵੀ ਜਾਂਦਾ ਤੇ ਪੰਜਾਬ ਦੇ ਵਿੱਚ ਵੀ ਜਿਹੜਾ ਸਾਰਾ ਪਾਣੀ ਆਉਂਦਾ ਆ, ਇੱਥੋਂ ਹੀ ਆਉਂਦਾ। ਇਹ ਵੀ ਸਾਰਾ ਏਰੀਆ ਜਿਹੜਾ ਇਸ ਵੇਲੇ ਹੈਗਾ ਆ, ਤਿੱਬਤ ਚਾਈਨਾ ਦੇ ਕੋਲ ਆਉਣ ਕਰਕੇ ਚਾਈਨਾ ਦੇ ਅੰਡਰ ਹੀ ਆ। ਤੇ ਇਹ ਵਾਲੇ ਪਾਣੀ ਨੂੰ ਵੀ ਚਾਈਨਾ, ਜਦੋਂ ਗਲਵਾਨ ਘਾਟੀ ਦਾ ਰੌਲਾ ਪਿਆ ਸੀਗਾ ਤਾਂ ਸੈਟੇਲਾਈਟ ਤੋਂ ਜਿੱਦਾਂ ਅਮਰੀਕਾ ਨੇ ਇਹ ਕੋਈ ਇਹ ਖਬਰਾਂ ਜਾਰੀ ਕੀਤੀਆਂ ਸੀਗਾ, ਜਿਹੜੀਆਂ ਇੱਥੋਂ ਸ਼ਾਖਾਵਾਂ ਚੱਲਦੀਆਂ ਸੀਗੀਆਂ ਪਾਣੀ ਦੀਆਂ, ਉਹਨੂੰ ਬਦਲਣ ਦੀ ਕੋਸ਼ਿਸ਼ ਕਰ ਰਿਹਾ ਸੀ ਚਾਈਨਾ। ਤਾਂ ਇੰਡੀਆ ਨੇ ਵੀ ਕਿਹਾ ਸੀਗਾ ਕਿ ਤੁਸੀਂ ਇਹ ਜਿਹੜਾ ਹੈਗਾ ਪਾਣੀ ਇੱਦਾਂ ਨਾ ਬਦਲੋ, ਤਾਂ ਉਹ ਥੋੜ੍ਹੇ ਸਮੇਂ ਲਈ ਰੁਕ ਗਏ ਸੀ, ਪਰ ਉਹ ਇੱਦਾਂ ਦੀਆਂ ਕੋਸ਼ਿਸ਼ਾਂ ਕਰਦੇ ਰਹਿੰਦੇ ਆ। ਦੂਸਰਾ ਤੁਹਾਨੂੰ ਦੱਸਦਾ ਕਿ ਚਾਈਨਾ ਨੇ ਇਹ ਪਾਣੀ ਨੂੰ ਲੈ ਕੇ ਕਿਸੇ ਵੀ ਦੇਸ਼ ਨਾਲ ਕੋਈ ਟਰੀਟੀ ਵਗੈਰਾ ਕੀਤੀ ਨਹੀਂ ਹੋਈ ਤੇ ਅੱਪਰ ਰਿਪੇਰੀਅਨ ਸਟੇਟ ਹੋਣ ਕਰਕੇ ਉੱਥੇ ਉਹਦਾ ਕਬਜ਼ਾ ਆ ਤੇ ਉਹ ਆਪਣੀ ਮਨਮਰਜ਼ੀ ਇਸ ਵੇਲੇ ਕਰ ਰਿਹਾ। ਤੇ ਇੱਥੋਂ ਵੀ ਜਿਹੜਾ ਪਾਣੀ ਇੰਡਸ ਵਾਲਾ ਨਿਕਲਦਾ, ਉਹਦੇ ਤੇ ਵੀ ਉਹ ਬਹੁਤ ਸਾਰੇ ਡੈਮ ਵਗੈਰਾ ਇਸ ਵੇਲੇ ਲਾ ਰਿਹਾ। ਆਪਾਂ ਪੰਜਾਬ ਵਾਲੇ ਤਾਂ ਇੱਥੇ ਲੜਦੇ ਰਹੀਦਾ ਕਿ ਪੰਜਾਬ ਦਾ ਪਾਣੀ ਜਿਹੜਾ ਹੈਗਾ ਹਰਿਆਣੇ ਨੂੰ ਜਾ ਰਿਹਾ ਜਾਂ ਰਾਜਸਥਾਨ ਤੱਕ ਜਾ ਰਿਹਾ। ਬਿਲਕੁਲ ਜਾ ਰਿਹਾ, ਕਿਉਂਕਿ ਅਸੀਂ ਵੀ ਇੱਕ ਰਿਪੇਰੀਅਨ ਸਟੇਟ ਹੈਗੇ ਹਾਂ, ਕਿਉਂਕਿ ਇਹ ਚਾਈਨਾ ਤੋਂ ਬਾਅਦ ਜਿਹੜਾ ਪਾਣੀ ਇਹ ਆਉਂਦਾ ਹੈ, ਇਹ ਹਿਮਾਚਲ ਦੇ ਜਿਹੜੀਆਂ ਪਹਾੜੀਆਂ ਤੋਂ ਹੋ ਕੇ ਆਉਂਦਾ ਹੈ, ਆਪਣੇ ਪੰਜਾਬ ਦੇ ਵਿੱਚ ਆਉਂਦਾ, ਤੇ ਹਿਮਾਚਲ ਵਾਲੇ ਉਹਨੂੰ ਬੰਨ੍ਹ ਲਾ ਕੇ ਇੰਨੇ ਪਾਣੀ ਨੂੰ ਰੋਕ ਨਹੀਂ ਸਕਦੇ। ਇਸ ਲਈ ਪੰਜਾਬ ਉਹ ਸਟੇਟ ਆ ਜਿੱਥੇ ਹੜ੍ਹ ਵੀ ਆਉਂਦੇ ਆ ਤੇ ਜੇ ਸੋਕਾ ਵੀ ਪੈਂਦਾ ਤਾਂ ਉਹ ਵੀ ਝੱਲਦਾ।
ਤੇ ਇਸੇ ਤਰ੍ਹਾਂ ਜੇਕਰ ਇਹ ਇੱਕ ਮੈਦਾਨੀ ਇਲਾਕੇ ਦੇ ਉੱਤੇ ਇਹ ਹੜ੍ਹਾਂ ਨੂੰ ਵੀ ਝੱਲਦਾ ਹੈ ਤੇ ਸੋਕੇ ਨੂੰ ਵੀ ਝੱਲਦਾ ਹੈ, ਜਿਹਦੇ ਨਾਲ ਨੁਕਸਾਨ ਇਸ ਪੰਜਾਬ ਦਾ ਹੁੰਦਾ ਹੈ। ਇਸ ਲਈ ਇੱਕ ਰਿਪੇਰੀਅਨ ਸਟੇਟ ਜਾਂ ਲੋਅਰ ਰਿਪੇਰੀਅਨ ਸਟੇਟ ਹੋਣ ਦੇ ਨਾਤੇ ਇਹ ਜਿਹੜਾ ਪਾਣੀ ਦਾ ਹੱਕ ਆ, ਉਹ ਬਣਦਾ ਆ ਪੰਜਾਬ ਦਾ ਵੀ। ਹਾਂ, ਜਿਹੜਾ ਇਹ ਇੱਥੇ ਹਿਮਾਚਲ ਹੈਗਾ ਆ, ਵੈਸੇ ਉਹ ਅੱਪਰ ਰਿਪੇਰੀਅਨ ਸਟੇਟ ਹੈਗੀ ਆ, ਬਟ ਸਾਰਿਆਂ ਤੋਂ ਜ਼ਿਆਦਾ ਅੱਪਰ ਰਿਪੇਰੀਅਨ ਕਹਿ ਲਓ ਕਿ ਦੇਸ਼ ਇਸ ਵੇਲੇ ਚਾਈਨਾ ਆ। ਤੇ ਚਾਈਨਾ ਇਹ ਜੇ ਚਾਹੇ ਇਹ ਪਾਣੀ ਦਾ ਕੰਟਰੋਲ ਇਸ ਵੇਲੇ ਕਿਸੇ ਵੀ ਪਾਸੇ ਮੋੜ ਸਕਦਾ ਆ। ਇੰਨੀ ਕੁ ਉਹਦੇ ਕੋਲ ਤਾਕਤ ਹੈਗੀ ਆ ਤੇ ਇੰਨੀ ਕੁ ਉਹਨਾਂ ਕੋਲ ਟੈਕਨੋਲੋਜੀ ਵੀ ਉਹਨਾਂ ਨੇ ਵਿਕਸਿਤ ਕੀਤੀ ਹੋਈ ਆ ਤੇ ਉਹ ਕਰ ਵੀ ਰਹੇ ਆ। 84,000 ਡੈਮ ਉਹਨਾਂ ਨੇ ਬਣਾਏ ਹੋਏ ਆ ਤੇ ਦੁਨੀਆ ਦਾ ਸਭ ਤੋਂ ਵੱਡਾ ਡੈਮ ਜਿਹੜਾ 22 ਗੀਗਾਵਾਟ ਦਾ, ਜਿਹਦੇ ਨਾਲ ਧਰਤੀ ਉਹਨਾਂ ਨੇ ਸਲੋ ਕਰਤੀ, ਉਹ ਤੋਂ ਵੀ ਦੁੱਗਣਾ ਡੈਮ ਜਿਹੜਾ ਇਸ ਵੇਲੇ ਅਰੁਣਾਚਲ ਦਾ ਜਿਹੜਾ ਇਹ ਮੋੜ ਆ, ਉਹਦੇ ਤੇ ਬਣਾਉਣ ਦੀ ਉਹ ਪਲੈਨਿੰਗ ਕੀ ਉਹ ਬਣਾਉਣ ਜਾ ਰਹੇ ਆ, ਜਿਹਦੇ ਲਈ ਉਹਨਾਂ ਨੇ ਸਾਰਾ ਪੈਕੇਜ 137 ਬਿਲੀਅਨ ਡਾਲਰ ਦਾ ਪਹਿਲਾਂ ਰਿਲੀਜ਼ ਵੀ ਕਰ ਦਿੱਤਾ ਹੈ। ਤੇ ਤੁਸੀਂ ਆਪ ਹਿਸਾਬ ਲਾ ਲਓ, ਐਡਾ ਵੱਡਾ ਡੈਮ ਇੰਡੀਆ ਦੇ ਬਾਰਡਰ ਦੇ ਉੱਤੇ ਇੱਕ ਤਰ੍ਹਾਂ ਨਾਲ ਉਹਨੂੰ ਬੰਦ ਕੀਤਾ ਹੋਇਆ, ਜਦੋਂ ਖੋਲੂਗਾ ਕੀ ਕੀ ਕਰ ਸਕਦਾ, ਜਾਂ ਉਹਨੂੰ ਬੰਦ ਹੀ ਰਹਿਣ ਦੇ, ਉਹ ਪਾਣੀ ਨੂੰ ਕਿਤੇ ਹੋਰ ਵਰਤ ਲੈ, ਕਿੰਨਾ ਨੁਕਸਾਨ ਕਰ ਸਕਦਾ। ਇਸ ਲਈ ਇਹ ਚਾਈਨਾ ਇੱਕ ਤਰ੍ਹਾਂ ਪਾਣੀ ਨੂੰ ਹਥਿਆਰ ਕਹਿ ਲਓ, ਇਹਨੂੰ ਬੰਬ ਬਣਾ ਕੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਵਰਤ ਸਕਦਾ ਆ। ਇੱਕ ਪਾਸੇ ਤਾਂ ਇਹ ਚਾਈਨਾ ਵਾਲਿਆਂ ਦੀ ਹੁਣ ਥੋੜ੍ਹਾ ਸਮਾਂ ਪਹਿਲਾਂ ਵਾਰਤਾ ਹੋਈ ਸੀ, ਇੰਡੀਆ ਦੇ ਰਿਪਰੈਜ਼ੈਂਟੇਟਿਵ ਸੀਗੇ NSA ਦੇ ਅਜੀਤ ਡੋਵਾਲ ਸਾਹਿਬ, ਤੇ ਉਹਨਾਂ ਦੇ ਵਿੱਚ ਉਹਨਾਂ ਨੇ ਜਿਹੜਾ ਇਹ ਕੈਲਾਸ਼ ਮਾਨਸਰੋਵਰ ਦੀ ਜਿਹੜੀ ਯਾਤਰਾ ਜਿਹੜੀ ਬੰਦ ਪਈ ਸੀਗੀ, ਉਹ ਖੁੱਲ੍ਹਣ ਦੇ ਇੱਕ ਤਰ੍ਹਾਂ ਨਾਲ ਸੰਕੇਤ ਦਿੱਤੇ ਸੀਗੇ ਤੇ ਜਿਹੜਾ ਚਾਈਨਾ ਤੇ ਇੰਡੀਆ ਦੇ ਵਿੱਚ ਵਪਾਰ ਆ, ਉਹ ਵੀ ਵਧਣ ਦੇ ਸੰਕੇਤ ਦਿੱਤੇ ਸੀ, ਕਿਉਂਕਿ ਡੋਨਲਡ ਟਰੰਪ ਨੇ ਜਿਹੜੇ ਟੈਰਿਫ ਆ ਉਹ ਚਾਈਨਾ ਤੇ ਵੀ ਬਹੁਤ ਸਾਰੇ ਲਾਏ ਆ ਤੇ ਇੰਡੀਆ ਦੇ ਉੱਤੇ ਵੀ ਬਹੁਤ ਸਾਰੇ ਉਹਨੇ ਵਧਾ ਦਿੱਤੇ ਆ। ਸੋ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਆਪਸ ਦੇ ਵਿੱਚ ਨੇੜਤਾ ਹੋਣੀ ਤਾਂ ਚਲੋ ਇੱਕ ਤਰ੍ਹਾਂ ਨਾਲ ਲਾਜ਼ਮੀ ਹੈਗੀ ਆ। ਉਹਦੇ ਵਿੱਚ ਹੀ ਇਹ 2-3 ਦਿਨ ਪਹਿਲਾਂ ਇਹ ਖਬਰ ਆ ਜਾਂਦੀ ਆ ਕਿ ਇਹਨਾਂ ਨੇ ਡੈਮ ਦਾ ਜਿਹੜਾ ਸੀਗਾ ਉਹ ਪ੍ਰੋਜੈਕਟ ਸਟਾਰਟ ਕਰ ਦਿੱਤਾ ਹੈਗਾ। ਸੋ ਇਸ ਤਰ੍ਹਾਂ ਚਾਈਨਾ ਸਾਰੇ ਪਾਸੇ ਹੀ ਰੱਖਦਾ ਹੈ ਤੇ ਆਪਣਾ ਸੁਰੱਖਿਆ ਪੱਖ ਵੀ ਦੇਖਦਾ ਹੈ ਤੇ ਇਹਨਾਂ ਪਾਣੀਆਂ ਦਾ ਪੂਰਾ ਫਾਇਦਾ ਵੀ ਲੈਂਦਾ ਹੈ ਤੇ ਇੰਡੀਆ ਨੂੰ ਇੱਕ ਮੰਡੀ ਦੀ ਤਰ੍ਹਾਂ ਵਰਤਦਾ ਵੀ ਹੈ, ਇੱਥੇ ਚੀਜ਼ਾਂ ਆਪਣੀਆਂ ਵੇਚਦਾ ਵੀ ਆ ਤੇ ਜਿਹੜੀਆਂ ਇੰਡੀਆ ਦੀਆਂ ਮੌਜੂਦਾ ਜਿਹੜੀਆਂ ਇੱਥੋਂ ਦੀਆਂ ਸਥਾਨਕ ਕੰਪਨੀਆਂ, ਉਹਨਾਂ ਨੂੰ ਵੀ ਖੂੰਜੇ ਲਾਉਂਦਾ ਤੇ ਆਪਣਾ ਸਮਾਨ ਵੀ ਵੇਚਦਾ ਆ। ਪਰ ਵਧੀਆ ਲੱਗੀ, ਥੱਲੇ ਕਮੈਂਟ ਕਰਕੇ ਦੱਸ ਦਿਆ ਕਰੋ ਕਿ ਵਧੀਆ ਆ। ਜੇ ਕੋਈ ਕਮੀ ਪੇਸ਼ੀ ਆ ਤਾਂ ਵੀ ਦੱਸਿਓ, ਅੱਗੇ ਤੋਂ ਇਹ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।